ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਵੱਡੇ ਪੱਲੇ 'ਚ ਆ, ਤਾਜ਼ੀਆਂ ਸੂਈਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖ ਲਿਓ। ਸੋਨੂ ਵੀਰ ਕੋਲੇ ਆ ਗਏ ਆ, ਰੇਟ ਵੀਰ ਦਾ ਜਾਇਜ਼ ਹੁੰਦਾ ਆ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਕੁਲਜਿੰਦਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਵਧੀਆ, ਠੀਕ ਹੈ। Kuljinder Dairy Farm ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਨਾਂ ਦੱਸੋ ਵੀਰ ਜੀ ਆਪਣਾ।
ਨਾਮ ਜੀ ਸੋਨੂ ਸੀੜਾ।
ਹਾਂਜੀ।
ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਅੱਠ ਪੰਜ ਚੁਰੰਜਾ ਅੱਠ ਸਤਵੰਜਾ।
ਠੀਕ ਹੈ ਵੀਰੇ।
ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਆਪਣਾ ਪਿੰਡ ਹੈ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ। ਬਾਕੀ ਤੁਸੀਂ ਮੋਬਾਈਲ ਚ ਲਾ ਦੇਣਾ ਵਾ ਉੱਪਰ ਨੰਬਰ ਤੇ, ਸਾਰੇ ਫੋਨ ਕਰਕੇ ਵੀਰ ਭਰਾ ਪੁੱਛ ਸਕਦੇ ਨੇ।
ਬਿਲਕੁਲ ਵੀਰ ਜੀ।
ਹਾਂਜੀ ਹਾਂਜੀ।
ਤਾਂ ਅੱਜ ਫੇਰ ਵੀਰੇ ਆ ਗਈਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਲੇਵੇ ਵਾਲੀਆਂ ਹਨਾ, ਐ ਤਲੱਲੇਦਾਰ।
ਪਸ਼ੂ ਤੇ ਚਾਰ ਹੀ, ਇੱਕ ਵੇਗੀ ਸੀਗੀ ਕੱਲ।
ਠੀਕ ਹੈ ਜੀ।
ਤੇ ਉਹ ਵੈੜ ਸੀਗੀ।
ਠੀਕ ਹੈ ਜੀ।
ਤੇ ਫਿਰ ਮੱਝਾਂ ਆਪਣੇ ਕੋਲ ਚਾਹ ਹੈਗੀਆਂ ਨੇ ਤਿੰਨ, ਤੇ ਤਿੰਨੋਂ ਵਧੀਆ ਟੌਪ ਦੀਆਂ, ਚੰਗੀ ਚੰਗੇ
ਚੰਗਾ ਪਸ਼ੂ। ਭਾਵੇਂ ਵੀਰੇ ਹੁਣ ਵੀਡੀਓ 'ਚ ਵੀ ਚਲੋ ਦੋ ਤਿੰਨ ਦਿਨ ਦਾ ਗੈਪ ਪੈ ਜਾਂਦਾ, ਪਰ ਤੁਸੀਂ ਕਹਿੰਦੇ ਆਪਾਂ ਪਸ਼ੂ ਉਹ ਲਿਆਉਣਾ ਜਿਹੜਾ ਵੀਡੀਓ 'ਚ ਆਉਂਦਿਆਂ ਵਿਕੇ ਤੇ ਸਾਫ ਸੁਥਰਾ ਪਸ਼ੂ ਲੈਣਾ।
ਸਿੰਘ ਦਾ ਸਾਫ ਲੈਣਾ ਵਾ।
ਬਿਲਕੁਲ।
ਥਣ ਭੰਡ ਦਾ ਸਾਫ ਲੈਣਾ। ਹੁਣ ਵੇਖੋ ਮੇਰੇ ਪਸ਼ੂ ਕਿੱਡੇ ਸਾਫ ਨੇ, ਰਾਜੀ ਬਾਜੀ ਨੇ, ਐਡੇ ਚੌੜੇ ਨੇ।
ਬਿਲਕੁਲ।
ਆਹ ਝੋਟੀ ਤਾਂ ਭਲਾ ਹੈ ਹੀ ਹਰਿਆਣੇ ਦੀ ਹੈ ਨਾ, ਉਧਰੋਂ ਬੰਦੇ ਲੈਂਦੇ ਉਹਨਾਂ ਤੋਂ ਲਈ ਆ।
ਚੰਗੀ
ਝੋਟੀ, ਚੰਗੀ ਕਿਸੇ ਚੰਗੀ ਚੰਗੀ ਮੱਝ ਦੀ ਨਸਲ ਆ, ਇਹ ਵੀ ਚੰਗੀ ਆ।
ਬਿਲਕੁਲ ਵੀ।
ਹਨਾ, ਥੱਲੇ ਤੋਂ ਦੇਖੋ ਤੁਸੀਂ ਥਣ ਭਾਂਡਾ ਕਿੱਦਾਂ ਦਾ, ਉਹ ਵੀ ਵੱਡੀ ਮੱਝ ਆਪਣੇ ਕੋਲ ਇੱਕ ਤਾਜੀ ਸੂਈ ਆ।
ਠੀਕ ਹੈ ਜੀ।
ਤੇ ਪਸ਼ੂ ਭਾਵੇਂ ਆਪਾਂ ਥੋੜੇ ਲੈ ਲਈਏ ਕੁਲਜਿੰਦਰ ਜੀ, ਪਰ ਲੈਣੇ ਚੰਗੇ ਨੇ, ਭਰਾ ਵੀਡੀਓ ਤੇ ਵੀ ਲੈ ਲਏ ਉਹ ਵੀ ਖੁਸ਼।
ਹਾਂਜੀ, ਚੰਗੇ ਟੌਪ ਕਲਾਸ ਜਿਹੜੇ ਹਾਂਜੀ।
ਜੇ ਕੋਈ ਇੱਥੇ ਆ ਕੇ ਅੱਜ ਤੁਹਾਨੂੰ ਫੇਰਾ ਨਾ ਪਵੇ ਵੀ ਸਾਡੇ ਪਸੰਦ ਨਹੀਂ ਆਈਆਂ।
ਬਿਲਕੁਲ।
ਰੇਟ ਤੋਂ ਗੱਲ ਰਹਿ ਤੇ ਬੇਸ਼ੱਕ ਰਹਿ ਜੇ, ਪਸੰਦ ਤੋਂ ਹੀ ਰਹਿੰਦੀ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਪਸੰਦ ਪਹਿਲੇ ਨੰਬਰ ਤੇ ਹੋ ਜਾਏਗੀ।
ਤਾਂ ਵੇਖੋ ਵੀਰੇ, ਸੋਹਣੀਆਂ ਸੁਨੱਖੀਆਂ ਝੋਟੀਆਂ ਨੇ, ਐ ਸਿੰਗ ਸੁੰਗ ਚੰਗੇ ਲੱਗੇ ਆ, ਤਾਂ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣਾਂ ਗੀ ਝੋਟੀ ਵਿੱਚੋਂ ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ।
ਹਫ਼ਤੇ ਦੀ ਵੱਡੀ ਝੋਟੀ ਹੈ ਪੰਦਰਾਂ ਕਿਲੋ ਵਾਲੀ।
ਪੰਦਰਾਂ ਕਿਲੋ ਵਾਲੀ ਆ ਗਈ ਹੈ। ਠੀਕ ਹੈ ਜੀ। ਤਾਂ ਬਾਕੀ ਵੀਰੇ ਕਰੀਏ ਸ਼ੁਰੂ ਇਹਨਾਂ ਤੋਂ ਦੱਸੀਏ ਹਨਾ।
ਭਾਜੀ ਜ਼ਰੂਰ ਜੀ।
ਤਾਂ ਪਹਿਲੇ ਨੰਬਰ ਤੇ ਝੋਟੀ ਆ, ਇਹਦੇ ਬਾਰੇ ਵੀਰ ਜੀ ਦੱਸਿਓ।
ਇਹ ਜੀ ਦੂਜਾ ਸੂਆ ਝੋਟੀ ਸੂਈ ਆ ਰਾਤ ਦੀ।
ਹਾਂਜੀ।
ਪਰ ਬਹੁਤ ਜ਼ਿਆਦਾ ਹੀ ਚੰਗੀ ਆ, ਤਾਜੀ ਸੂਈ ਬਹੁਤ ਚੰਗੀ ਹੈ, ਥਣ ਦੀ ਕੁਆਲਿਟੀ ਤੇ ਚਵਾਈ ਤੇ ਉੱਤੋਂ ਦੀ ਸਕਿਨ ਦੇਖੋ ਕਿੰਨੀ ਜ਼ਿਆਦਾ ਚੌੜੀ ਝੋਟੀ ਆ ਉੱਪਰੋਂ।
ਤਾਜੀ ਸੂਈ। ਬਿਲਕੁਲ। ਬਿਲਕੁਲ ਬਹੁਤ ਸੋਹਣੀ ਝੋਟੀ ਹੈਗੀ,
ਬਹੁਤ ਜ਼ਿਆਦਾ ਵੱਡੀ ਤਾਂ ਨਹੀਂ ਆ, ਪਰ ਸਫਾਈਆਂ ਮਧਰੀ ਗੋਡੀ ਦੀ ਝੋਟੀ ਘਰ ਵਾਸਤੇ।
ਬਿਲਕੁਲ।
ਜਿਹੜੇ ਵੀਰ ਭਰਾ ਨੇ ਘਰ ਰੱਖਣੀ ਉਹ ਉਹ ਪਸ਼ੂ ਇਦਾਂ ਦਾ ਪਸੰਦ ਕਰਦਾ।
ਬਿਲਕੁਲ।
ਕਿਉਂਕਿ ਥਣ ਭਾਜੀ ਇਹ ਥਣ ਜਿਹੜਾ ਲੱਗਾ ਨਾ, ਤਾਂ ਪਿੱਛੋਂ ਦੀ ਵਿਖਾ ਦਿਓ, ਅੱਗੋਂ ਦੀ ਵਿਖਾ ਦਿਓ, ਕਹਿ ਦੀਦਾ ਪੀੜ੍ਹੀ ਦੇ ਪਾਵਿਆਂ ਵਰਗੇ।
ਬਿਲਕੁਲ।
ਇਹ ਨੇ ਪੀਵੀਆਂ ਦੇ ਪੀੜ੍ਹੀ ਦੇ ਪਾਵਿਆਂ ਵਰਗੇ। ਫਿਰ ਭਾਜੀ ਕੁਲਜਿੰਦਰ ਭਾਜੀ ਚਵਾਈ ਐਡੀ ਚੰਗੀ ਆ।
ਹਾਂਜੀ।
ਛੋਟਾ ਜਿਹਾ ਥੱਲੇ ਬੱਚਾ ਬਿਠਾ ਦਿਓ, ਤੁਹਾਨੂੰ ਚਵਾ ਕੇ ਵਿਖਾ ਲਾਂਗੇ, ਉਹ ਵੀ ਚੋਲੇਗਾ।
ਅੱਛਾ ਜੀ, ਠੀਕ ਹੈ ਜੀ।
ਇੰਨੀ ਜ਼ਿਆਦਾ ਪੋਲੀ ਧਾਰ ਆ
ਵੀ ਬਹੁਤ ਵਧੀਆ ਸੋਹਣਾ ਚਵਾ ਲੱਗ ਗਿਆ ਹਨਾ ਜੀ।
ਸੂਈ ਆ
ਰਾਤ ਦੀ ਸੂਈ। ਬੱਚਾ ਕੀ ਪਾਲਿਆ ਨੇ ਵੀਰ ਜੀ?
ਬੱਚਾ ਮਗਰ ਤੇ ਕੱਟਾ ਆ ਜੀ।
ਕੱਟਾ ਆ ਗਿਆ ਜੀ।
ਤੇ ਬਾਕੀ ਭਾਜੀ ਇਹ ਆ ਵੀ ਇਹ ਦੁੱਧ ਬਹੁਤਾ ਨਹੀਂ ਤੇ ਤੇਰਾਂ ਕਿਲੋ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ ਜੀ।
ਪਤਾ ਲੱਗ ਜਾਂਦਾ ਬਰੀਡ ਦਾ, ਪਤਾ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਸੋਹਣੀ ਸਕਿਨ ਬਹੁਤ ਸੋਹਣੀ, ਥਣ ਭਾਂਡਾ ਬਹੁਤ ਸੋਹਣਾ ਵਾ।
ਬਿਲਕੁਲ।
ਦੁੱਧ ਬਾਰਾਂ ਤੇਰਾਂ ਤੇਰਾਂ ਕਿਲੋ ਕੀ ਆਂਦਾ ਵਾ?
ਕੀ ਆਂਦਾ। ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ।
ਥਣ ਵੀ ਗਿੱਠ ਗਿੱਠ ਤੇ ਆ ਜੀ। ਤਾਂ ਵੀਰ ਜੀ ਤੋਰਾ ਵਿਖਾਈਏ ਇਹਦਾ।
ਜ਼ਰੂਰ ਜੀ ਜ਼ਰੂਰ।
ਖੋਲੋ। ਤਾਂ ਵੇਖੋ ਵੀਰੇ, ਤਾਜੀ ਸੂਈ ਝੋਟੀ ਆ ਗਈ ਆ, ਸੋਹਣੀ ਸੁਨੱਖੀ ਆ, ਤਾਂ ਸਿੰਗ ਦੀ ਕੁਆਲਿਟੀ ਵੀ ਸੋਹਣੀ ਆ। ਵੇਖੋ ਵੀਰੇ, ਚੈੱਕ ਕਰ ਲਿਓ।
ਬਿਲਕੁਲ, ਤੋਰ ਦੇ। ਤਾਂ ਵੇਖੋ ਵੀਰੋ, ਲੇਵੇ ਦੀ ਬਹੁਤ ਸਫਾਈ ਆ, ਤਾਂ ਕੱਦ ਕਾਠ ਵੀ ਸੋਹਣਾ ਆ, ਪਲੀ ਜੁੜੀ ਆ ਵੀਰੋ।
ਵੇਖੋ ਭਾਜੀ, ਏਦਾਂ ਦਾ ਪਸ਼ੂ ਰੱਖਿਆ ਮਨ ਖੁਸ਼ ਹੁੰਦਾ, ਘਰ ਵੀ ਸੋਹਣਾ ਬੱਚਾ ਲੱਗਦਾ।
ਬਿਲਕੁਲ, ਕੋਈ ਸ਼ੱਕ ਨਹੀਂ ਵੀਰ ਜੀ, ਸੋਹਣਾ ਪਸ਼ੂ ਆ।
ਵੀ ਚੰਗਾ ਪਸ਼ੂ ਲਿਆਂਦਾ।
ਬਿਲਕੁਲ, ਕਿੱਲੇ ਬੱਜਿਆ ਵੀ ਸੋਹਣਾ ਲੱਗਦਾ ਤੇ ਸਾਫ ਸੁਥਰਾ ਪਸ਼ੂ। ਹਾਂਜੀ, ਤੋਰ ਦੇ, ਤੋਰ ਦੇ ਭਾਵੇਂ ਤੋਰ ਦੇ।
ਉਹ ਤੋਰ ਕੇ ਮੋੜ ਦਈਏ।
ਠੀਕ ਹੈ ਜੀ।
ਯਾਰ ਭਾਈ, ਰਾਤ ਦੀ ਸੂਈ ਆ ਜੀ ਮੱਝ, ਅੱਧੀ ਜਾਪਣ ਦੀ, ਬਹੁਤ ਤਗੜੀ ਮੱਝ ਆ, ਇਹ ਰਾਤ ਦੀ ਸੂਈ ਆ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਬਿਲਕੁਲ ਤਾਜੀ ਸੂਈ ਆ, ਤਾਂ ਸੋਹਣਾ ਪਸ਼ੂ ਆ। ਕਿਵੇਂ ਕਿ ਵੀਰ ਨੇ ਕਿਹਾ ਕਿੱਲੇ ਬੱਜਿਆ ਵੀਰੇ ਸੋਹਣਾ ਲੱਗਦਾ ਤੇ ਚੰਗਾ ਪਸ਼ੂ ਸਾਫ ਸੁਥਰਾ ਸੋਹਣਾ ਵੀਰੇ ਲੱਭਦਾ ਵੀ ਘੱਟ ਆ, ਹਨਾ ਜੀ?
ਭਾਜੀ, ਪਸ਼ੂ ਤਾਂ ਥੋੜੇ ਲੈ ਲਈਦੇ ਆ ਤੇ ਚੰਗੇ ਲੈ ਲਈਦੇ ਆ, ਪਰ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਜਾਂ ਇੱਥੋਂ ਲੈ ਕੇ ਜਾਣੀ ਆ ਤੇ ਕੋਈ ਲਾਗੇ ਬੱਲੇ ਬੱਲੇ ਗਲੀ ਗਵਾਂਢ ਵਾਲੇ ਵੀ ਵੇਖਣ ਆਉਂਦੇ ਪਸ਼ੂ ਨਵਾਂ ਆ, ਚਲੋ ਵੇਖ ਕੇ ਆਈਏ।
ਹਾਂਜੀ, ਬਿਲਕੁਲ ਵੀਰ ਜੀ।
ਤੇ ਜੇ ਕੋਈ ਚੰਗਾ ਆਂਦਾ ਹੋਊਗਾ ਤਾਂ ਪੁੱਛੂਗਾ ਵੀ ਕਿੱਥੋਂ ਲਿਆਂਦਾ ਵਾ। ਤੇ ਨਾਲੇ ਜਿਹੜੇ ਪੈਸੇ ਖਰਚ ਕੇ ਖੜੇ ਉਹ ਵੀ ਖੁਸ਼ ਹੋ ਵੀ ਯਾਰ ਹਰ ਕੋਈ ਸਿਫਤ ਕਰਨ ਡਿਆ ਵੀ ਪਸ਼ੂ ਬਹੁਤ ਸੋਹਣਾ ਲੈ ਕੇ ਆਏ ਹੋ।
ਬਿਲਕੁਲ ਬਿਲਕੁਲ।
ਤੇ ਜੇ ਉਦਾਂ ਦੀਆਂ ਲੈਂਦੀਆਂ ਵਿੰਗੀਆਂ ਟੇਡੀਆਂ, ਫਿਰ ਲੋਕਾਂ ਕਹਿਣਾ ਯਾਰ ਆਹ ਕਿੱਥੋਂ ਲੈਂਦੀ ਜੀ।
ਬਿਲਕੁਲ ਵੀਰ ਜੀ। ਬਿਲਕੁਲ, ਨਾਲੇ ਕਿੰਨਾ
ਚੰਗਾ ਦੋ ਪੈਸੇ ਵੱਧ ਖਰਚੋ ਪਰ ਚੰਗਾ ਲਓ।
ਚੰਗਾ। ਹੁਣ ਕਿੰਨਾ ਵੀਰਾਂ ਕਿਰਾਏ ਵੀ ਮੰਨ ਲਓ ਵੀਰੇ ਅੱਜ ਕੱਲ ਕਿਰਾਇਆ ਚਾਰ ਪੰਜ ਹਜ਼ਾਰ ਪੰਜ ਸੱਤ ਹਜ਼ਾਰ ਪੈਂਦਾ, ਉਹਨਾਂ ਨੂੰ ਵੀਰਾਂ ਨੂੰ ਕਿਰਾਇਆ ਵੀ ਨਹੀਂ ਦੁਖਦਾ ਕਿ ਸੋਹਣਾ ਪਸ਼ੂ ਹੋਵੇ।
ਬਸ ਬਸ, ਬਾਕੀ ਵਾਰੀ ਏਦੀ ਸਿਫਤ ਆ ਇਹਨੂੰ, ਭਾਵੇਂ ਬੱਚੇ ਨਾਲ ਚਲੋ ਭਾਵੇਂ ਬੱਚੇ ਤੋਂ ਬਗੈਰ ਚਲੋ।
ਠੀਕ, ਸੀਲ ਆ ਜੀ।
ਤਰ੍ਹਾਂ ਮਿਲ ਜਾਂਦੀ। ਆਪਾਂ ਨੂੰ ਤੁਹਾਨੂੰ ਬੱਚਾ ਲਾ ਕੇ ਵਿਖਾ ਦਈਏ।
ਹਾਂ, ਵਿਖਾ ਦਿਓ। ਤਾਂ ਵੇਖੋ ਵੀਰੇ, ਵੀਰ ਕਹਿੰਦਾ ਬੱਚਾ ਲਾ ਕੇ ਵਿਖਾਲ ਦਿੰਦੇ ਆ, ਤਾਂ ਧਾਰਾ ਮਾਰ ਕੇ ਵਿਖਾਲ ਦਿੰਦੇ।
ਇਹ ਰਾਤ ਦੀ ਸੂਈ ਹੈ ਜੀ।
ਠੀਕ ਹੈ ਜੀ।
ਬਾਕੀ ਬੱਚੇ ਦੀ ਲੋੜ ਵੀ ਨਹੀਂ ਇਹਨੂੰ, ਜੇ ਇਦਾਂ ਚਾਹਣਾ ਤੇ ਇਦਾਂ ਵੀ ਮਿਲ ਪੂਗੀ ਬੱਚਾ। ਵੇਖੋ, ਨਹੀਂ ਵੀ ਨਾ ਇਹਨੂੰ ਬੱਚਾ ਛੱਡਣਾ, ਆਹ ਵੇਖੋ, ਇਦਾਂ ਵੀ ਮਿਲ ਪੂਗੀ।
ਸੋਹਣਾ ਚਵਾ ਲੱਗਿਆ ਜੀ।
ਸ਼ੱਕ ਨੂੰ ਬੱਚਾ ਪਰਾਂ ਕਰ ਛੱਡੋ ਤੇ ਇਦਾਂ ਵੀ ਚੋਲੋ ਇਹਨੂੰ, ਇਦਾਂ ਵੀ ਮਿਲ ਪੂਗੀ। ਧਾਰ ਬਹੁਤ ਪੋਲੀ,
ਬਹੁਤ ਮੋਟੀ ਧਾਰ ਆ ਗਈ ਤੇ ਚਵਾ ਪੋਲਾ ਆ ਗਿਆ।
ਇਹ ਬੱਚਾ ਬੱਚੇ ਦੀ ਨਹੀਂ ਗੱਲ, ਬੱਚਾ ਵੀ ਲਾ ਲਓ।
ਕਿਆ ਬਾਤ ਹੈ ਜੀ। ਠੀਕ ਹੈ ਜੀ।
ਦੋਵੇਂ ਕੰਮ ਕਰੋ, ਦੋਵੇਂ ਕੰਮ ਕਰੋ।
ਠੀਕ ਹੈ।
ਬੱਚਾ ਵੀ ਲਾਓ ਇਹਨੂੰ।
ਠੀਕ ਹੈ ਜੀ।
ਇਹ ਤੁਹਾਡੀ ਮਰਜ਼ੀ, ਬੱਚੇ ਨਾਲ ਚਲੋ ਬੱਚੇ ਤੋਂ ਬਗੈਰ ਚਲੋ। ਭਾਜੀ ਦੇ ਸੋਖਿਆ ਚ ਕਿਤੇ ਚਲੋ ਬੱਚਾ ਰੱਬ ਨਾ ਕਰੇ ਤਾਂ ਠਾਂ ਹੋ ਵੀ ਜਾਵੇ, ਫਿਰ ਇਹ ਜੀ ਮੱਝ ਖਰਾਬ ਨਹੀਂ ਕਰਦੀ।
ਬਿਲਕੁਲ, ਖਰਾਬ ਨਹੀਂ ਕਰੂਗੀ,
ਹਨਾ? ਕੋਈ ਡੰਗ ਨਹੀਂ ਭੰਨੂਗੀ ਵੀ ਇੱਕ ਡੰਗ ਵੀ ਮੈਂ ਨਹੀਂ ਮਿਲਣਾ।
ਬਿਲਕੁਲ।
ਇਹ ਜਿੱਦਾਂ ਮਰਜ਼ੀ ਹੋਵੇ, ਬੱਚੇ ਨਾਲ ਚਲੋ ਭਾਵੇਂ ਬੱਚੇ ਤੋਂ ਬਗੈਰ ਚਲੋ ਜੀ।
ਵੇਖੋ ਵੀਰੇ, ਰਾਤ ਦੀ ਸੂਈ ਹੈ ਹਜੇ, ਤਾਂ ਬੱਚਾ ਵੀ ਚੰਗੇ ਸੀਮਨ ਦਾ ਆ ਗਿਆ, ਹਨਾ ਜੀ?
ਭਾਜੀ
ਬਹੁਤ ਸੀਸ ਲੱਗ ਗਿਆ।
ਬੱਚੇ ਦੀ ਵੀ ਲੋੜ ਨਹੀਂ, ਭਾਵੇਂ ਜਿੱਦਾਂ ਮਰਜ਼ੀ ਸ਼ੋ ਵੇਖੋ।
ਸਲਾਗਾ ਵੀਰੇ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਚਵਾਈ ਵੀ ਫਿਰ ਇੱਕ ਨੰਬਰ ਦੀ ਵਧੀਆ ਪੋਲੀ ਭਾਜੀ ਚਵਾਈ ਵੀ।
ਠੀਕ ਹੈ ਜੀ।
ਆ ਥੋੜੀ ਜਿਹੀ ਨਾ ਤੁਹਾਡੇ ਕੈਮਰੇ ਤੋਂ ਡਰ ਜਾਂਦੀ ਹੈ।
ਕਿੰਨੇ ਦੀ ਵੀਰੇ ਹਾਂ ਨਾ ਹੋਣੀ ਫਿਰ ਇਹ?
ਇਹ ਵੀਰ ਜੀ ਇਹੋ ਜਿਹੀ ਝੋਟੀ ਜਿਹੜੀ ਏਡੀ ਸਾਫ ਸੁਥਰੀ ਥਣ ਲੇਵੇ ਵਾਲੀ ਆ।
ਹਾਂਜੀ।
ਇਹਦਾ ਭਾਜੀ ਭਾਵੇਂ ਇੱਕ ਵੀਹ ਵੀ ਮੰਗ ਲਓ ਤਾਂ ਵੀ ਜਾਇਜ਼ ਆ।
ਹਾਂਜੀ।
ਤੇ ਅਸੀਂ ਇਹਦਾ ਮੁੱਲ ਹੀ ਸਿਰਫ ਇੱਕ ਪੰਦਰਾਂ ਵੀ ਨਹੀਂ ਕਰਨਾ, ਇੱਕ ਦਸ ਮੁੱਲ ਕਰਨਾ ਇਹਦਾ।
ਇੱਕ ਦਸ ਦੀ?
ਹਾਂਜੀ ਭਾਜੀ, ਇੱਕ ਦਸ ਦੀ ਮੁੱਲ ਕਰਨਾ। ਤਾਂ ਵੇਖੋ ਭਾਜੀ ਕਿੱਡੀ ਚੰਗੀ ਆ।
ਚਵਾ ਤਾਂ ਇੱਕ ਨੰਬਰ ਲੱਗਿਆ ਜੀ।
ਨੰਬਰ ਇੱਕ ਨੰਬਰ ਚਵਾ।
ਬਿਲਕੁਲ ਸੋਹਣਾ ਚਵਾ ਲੱਗਿਆ, ਮਗਰ ਕੱਟਾ ਆ ਗਿਆ ਵੀਰੇ, ਤਾਜੀ ਸੂਈ ਆ, ਤਾਂ ਸੋਹਣੀ ਸੁਨੱਖੀ ਝੋਟੀ ਆ। ਇੱਕ ਦਸ ਚੋਂ ਮਾਨਤਨ ਹੋ ਜੂ ਵੀਰ ਜੀ?
ਹੋ ਜੂਗਾ ਭਾਜੀ।
ਦੋ ਛੱਡ ਦਿਓ, ਅੱਠ ਦੀ।
ਪੰਜ ਦੀ ਦੇ ਦਈਏ ਭਾਜੀ।
ਕੀ ਬਾਤ ਹੈ, ਇੱਕ ਪੰਜ ਦੀ?
ਇੱਕ ਪੰਜ ਦੇ ਦਈਏ। ਐਡੀ ਚੰਗੀ ਝੋਟੀ ਤੇਰਾਂ ਚੌਦਾਂ ਕਿਲੋ ਕਿੰਤੋਂ ਪੰਜ ਦੀ ਮਿਲੀ, ਪਰ ਪੰਜ ਦੀ ਦੇ ਦਈਏ।
ਬਾਕੀ ਕੋਈ ਫੋਨ ਲਾਵੇ ਮੋੜ ਦੇਣੀ ਹੈ ਨਾ ਜੀ।
ਫਿਰ ਲਾਵੇ, ਫਿਰ ਵੀ ਮਾਨਤਾ ਹੋਰ ਵੀ ਭਾਜੀ ਕੋਈ ਹਜ਼ਾਰ ਤੋਂ ਹੋਰ ਵੀ ਘੱਟ ਕਰਾਂਗੇ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਠੀਕ ਹੈ, ਜਾਇਜ਼ ਆ। ਬਾਕੀ ਵੀਰਿਓ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਵੀਰ ਦਾ ਜਾਇਜ਼ ਆ, ਮਾਨ ਤੁਹਾਨੂੰ ਹੋ ਜੂ। ਦੂਜੇ ਨੰਬਰ ਤੇ ਆ ਗਈ ਝੋਟੀ ਜੀ।
ਇਹਦੀ ਝੋਟੀ ਉਧਰ ਦੀ ਆਈ।
ਉਧਰ ਦੀ, ਠੀਕ ਹੈ ਜੀ।
ਇੱਕ ਹਫ਼ਤਾ ਰਹਿੰਦਾ ਸੂਣ ਚ ਇਹਦਾ।
ਇੱਕ ਹਫ਼ਤਾ।
ਇਹਦੇ ਚ ਭਾਈ ਵੇਖੋ ਕਿ ਭਾਈ ਸਾਰੇ ਸਰੀਰ ਤੇ ਨਾੜਾਂ ਬਣਦੀਆਂ ਜੀ। ਕੈਮਰਾ ਸਾਰੇ ਸਰੀਰ ਤੋਂ ਇੱਥੋਂ ਅੱਗੋਂ ਤੱਕ
ਕਿਆ ਬਾਤ ਹੈ ਜੀ। ਪਤਲਾ ਚੰਮ ਆ ਗਿਆ ਐਨ ਵੀਰੇ, ਚੈੱਕ ਕਰ ਲਓ, ਕੁਆਲਿਟੀ ਆ, ਦੁੱਧ ਵਾਲੀ ਝੋਟੀ ਆ ਗਈ ਹਨਾ।
ਚਮੜੀ ਵੇਖੋ।
ਬਿਲਕੁਲ।
ਬਹੁਤ ਖੋਲ।
ਕੀ ਬਾਤ ਹੈ। ਖੋਲ ਖੋਲੋ ਵੀਰ ਜੀ ਤੋਰਾ। ਕਿੰਨੇ ਦਿਨ ਬਾਕੀ ਹੈ ਜੀ?
ਇੱਕ ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ।
ਹਾਂਜੀ, ਇਹ ਪੰਜ
ਤਾਂ ਵੇਖੋ ਵੀਰੇ, ਇੱਕ ਹਫ਼ਤਾ ਬਾਕੀ ਆ, ਫੁੱਲ ਕੱਦ ਕਾਠ ਵਜਨ ਵਾਲੀ ਵੱਡੀ ਝੋਟੀ ਆ।
ਬਹੁਤ ਜ਼ਿਆਦਾ ਹੀ ਵੱਡੀ।
ਕਿਆ ਬਾਤ ਹੈ ਜੀ।
ਬਹੁਤ ਲੰਮੀ ਆ।
ਐ ਪਤਲਾ ਚੰਮ ਆ ਗਿਆ ਵੀਰੇ, ਚਮਕਾ ਮਾਰਦੀ ਪੂਰੀਆਂ। ਤਾਂ ਲੇਵਾ ਚੈੱਕ ਕਰ ਲਿਓ, ਫੁੱਲ ਕੱਦ ਵਜਨ ਆ, ਸੋਹਣੀ ਝੋਟੀ ਆ ਜੀ। ਵੀਰ ਜੀ ਫਿਰ ਹਫਤੇ ਤਾਈਂ ਤਾਂ ਕਾਫੀ ਬਣ ਜੂਏ।
ਬਹੁਤ ਜ਼ਿਆਦਾ ਭਾਜੀ ਬਣ ਜਾਏਗੀ ਭਾਈ, ਇਹ ਜੋ ਪੰਦਰਾਂ ਕਿਲੋ ਵਾਲੀ ਮੱਝ ਹੈ।
ਬਿਲਕੁਲ, ਚੰਗੇ ਰਿਕਾਰਡ ਵਾਲੀ।
ਨਾ ਨਾ ਸਮਝੋ।
ਨਾ ਨਾ ਨਾ, ਵੱਡੀ ਹੈ ਜੀ, ਫੁੱਲ ਸਾਈਜ਼ ਆ।
ਬਹੁਤ ਜ਼ਿਆਦਾ ਵਜਨ।
ਬੇਲ ਬਹੁਤ ਲੰਮੀ ਆ ਜੀ।
ਭਾਈ ਰੰਗ ਬਹੁਤ ਹੈ ਮੈਂ ਦਾ।
ਚਮਕ ਬੜੀ, ਕੀ ਬਾਤ ਹੈ।
ਸਾਫ ਹੈ, ਬੇਲ ਬਹੁਤ ਵੱਡੀ ਮੈਂ ਭਾਜੀ।
ਬਹੁਤ ਸੋਹਣੀ ਝੋਟੀ ਆ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਫੁੱਲ ਕੱਦ ਵਜਨ, ਵੱਡੇ ਪੱਲੇ 'ਚ, ਪਤਲੇ ਚੰਮ 'ਚ ਝੋਟੀ ਆ। ਲੇਵਾ ਲੂਆ ਤਾਂ ਹੁਣ ਤੋਂ ਵੀਰ ਜੀ ਐ ਤਲੱਲੇਦਾਰ ਲੱਗਿਆ, ਹਜੇ ਇੱਕ ਹਫਤਾ ਬਾਕੀ ਆ।
ਇਹ ਭਾਜੀ ਕੱਲੀ ਗੱਡੀ ਵਾਲੀ ਆ, ਵੇਖੋ ਕਿੱਡੀ ਤਗੜੀ ਝੋਟੀ।
ਵੇਖੋ ਵੀਰੇ। ਬਹੁਤ ਸੋਹਣੀ ਝੋਟੀ ਆ। ਕਿੱਲੇ ਬੱਜੀ ਵੀਰ ਜੀ, ਸੋਹਣਾ ਲੱਗਦਾ ਇਹ ਜਿਹਾ ਪਸ਼ੂ ਹਨਾ ਜੀ।
ਮੱਝ ਲੈਂਦਿਆਂ ਨੂੰ ਮੈਨੂੰ ਤਿੰਨ ਦਿਨ ਲੱਗ ਗਏ ਮੱਝ ਲੈਂਦਿਆਂ ਨੂੰ।
ਪਤਲਾ ਚੰਮ ਆ ਜੀ, ਚੰਗਾ ਪਸ਼ੂ ਵੀਰ ਜੀ ਫਿਰ।
ਬੰਦੇ ਘਰ ਰੁਕਦੇ ਨਹੀਂ ਹੁੰਦੇ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਫੁੱਲ ਸਾਈਜ਼ ਵੱਡੀ ਝੋਟੀ ਆ, ਨਾੜਾ ਨੂਣਾ ਪਿੰਡੇ ਦੇ ਦੀਦੀਆਂ ਪੂਰੀਆਂ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਨੇ, ਪਤਲਾ ਚੰਮ ਆ ਗਿਆ, ਥਣ ਪਿਆਰਾ ਲੱਗਿਆ ਹਨਾ, ਲੇਵੇ ਦੀ ਬਹੁਤ ਸਾਫ ਆ। ਤਾਂ ਫੁੱਲ ਵਜਨ ਆ ਜੀ ਫਿਰ, ਫੁੱਲ ਵਜਨ।
ਇਹ ਭਾਜੀ ਤਿੰਨ ਦਿਨ ਲੱਗ ਗਿਆ ਮੱਝ ਇਹ ਤੇ।
ਠੀਕ ਹੈ ਜੀ।
ਇੱਕ ਦਿਨ ਪਹਿਲਾਂ ਦਲਾਲ ਕੋ ਹੋਰ ਭੇਜਿਆ ਤੇ ਬੰਦੇ ਮੁੱਲ ਬਹੁਤ ਜ਼ਿਆਦਾ ਕਰਦੇ ਸੀਗੇ।
ਹਾਂਜੀ।
ਡੇਢ ਲੱਖ ਮੰਗੀ ਜਾਂਦੇ, ਦਿੰਦੇ ਨਹੀਂ ਘੱਟ। ਫਿਰ ਇੱਕ ਦਿਨ ਹੋਰ ਕਿਸੇ ਦਲਾਲ ਨੂੰ ਨਾਲ ਖੜ ਕੇ ਤੇ ਫਿਰ ਜਾ ਕੇ ਸੌਦਾ ਕੀਤਾ ਕੱਲ੍ਹ ਇਹਦਾ। ਬਹੁਤ ਔਖਾ ਸੌਦਾ ਕੀਤਾ ਤਾਂ ਬੰਦਿਆਂ ਨੇ ਪੈਸੇ ਬਹੁਤ ਖਰਚੇ ਸੀ ਪਹਿਲਾਂ ਵੀ।
ਠੀਕ ਹੈ ਜੀ। ਬਿਲਕੁਲ।
ਤੇ ਉਹ ਸਾਰਾ ਫਿਰ ਜਦੋਂ ਪੈਸੇ ਖਰਚੇ ਹੋਣ ਫਿਰ ਬੰਦੇ ਦੇ ਦੇਣ ਨੂੰ ਨਹੀਂ ਦਿਲ ਕਰਦਾ ਵੀ ਆਪ ਬੜੀ ਮਹਿੰਗੀ ਲੈ ਕੇ ਆਏ।
ਮਹਿੰਗੀ ਲੈ ਕੇ ਆਏ, ਬਿਲਕੁਲ।
ਤੇ ਹੁਣ ਚਲੋ ਮਜਬੂਰੀ ਨੂੰ ਦੇਣੀਆਂ ਵੀ ਪੈਂਦੀਆਂ ਵਾ।
ਬਿਲਕੁਲ।
ਪਰ ਐਡੀ ਵੱਡੀ ਮੱਝ ਕੋਈ ਹਾਰੀ ਸਾਰੀ ਪਾਲਣੀ ਬਹੁਤ ਔਖੀ ਭਾਜੀ।
ਔਖੀ ਔਖੀ ਵੀਰ ਜੀ।
ਕਿੱਡੀ ਪਲੀ ਕਿੱਡੀ ਬੇਲੇ ਏਡਾ ਪਸ਼ੂ ਪਾਲਣਾ ਬੜਾ ਔਖਾ। ਸਿੰਗ ਵੀ ਸੋਹਣਾ ਵੇਖੋ।
ਥਣ ਵੀ ਬੜਾ ਪਿਆਰਾ ਲੱਗਿਆ।
ਸਿੰਘ ਥਾਣੀ ਬੜਾ ਪਿਆਰਾ, ਫਿਰ ਭਲੀ ਮਾਨਸ ਬਹੁਤ ਹੈ।
ਭਲੀ ਮਾਨਸ, ਬਿਲਕੁਲ ਬਿਲਕੁਲ।
ਬਸ।
ਐ ਸ਼ਾਂਤ ਰੇ ਸੁਭਾਅ ਦੀ ਆ, ਬਹੁਤ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਵੀਰੇ ਮੁੱਲ ਇਹਦਾ?
ਮਤਲਬ ਬਾਕੀ ਤੁਹਾਨੂੰ ਪਤਾ ਕੁਲਜਿੰਦਰ ਜੀ, ਡੰਗਰ ਚੰਗਾ ਹੀ ਲੈਣਾ ਵਾ, ਭਾਵੇਂ ਹਜ਼ਾਰ ਤੋਂ ਮਹਿੰਗਾ ਲੈ ਲਈਏ।
ਬਿਲਕੁਲ।
ਜਿਹੜਾ ਕੋਲ ਲੈ ਕੇ ਜਾਊ ਉਹਨੂੰ ਪੈਸੇ ਨਹੀਂ ਦੁਖਣੇ।
ਹਾਂਜੀ।
ਕਿਉਂਕਿ ਜੇ ਮਾਲ ਚੰਗਾ ਚੱਲ ਗਿਆ ਤਾਂ ਉਹਨੂੰ ਜਾਪਣਾ ਨਹੀਂ ਵੀ ਮੈਂ ਹਜ਼ਾਰ ਤੋਂ ਵੱਧ ਵੀ ਲਾ ਦੂੰ ਤਾਂ ਉਹਦਾ ਦਿਲ ਖੁਸ਼ ਹੋ ਜਾਊਗਾ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ। ਭਾਈ ਇਹਦਾ ਵੀ ਜੀ ਮੁੱਲ ਜੇ ਕਰ ਲਈਏ ਤਾਂ ਡੇਢ ਵੀ ਜਾਇਜ਼ ਆ।
ਹਾਂਜੀ।
ਪਰ ਆਪਾਂ ਕੋਈ ਡੇਢ ਨਹੀਂ ਕਰਨਾ।
ਹਾਂਜੀ।
ਇਹਦਾ ਮੁੱਲ ਕਰਨਾ ਵੀ ਇੱਕ ਪੰਜੀ।
ਇਹ ਪੱਚੀ, ਠੀਕ ਹੈ ਜੀ।
ਇੱਕ ਪੰਜੀ, ਇੱਕ ਪੰਜੀ ਤੋਂ ਤੀਹ ਪੈਂਤੀ ਦੀ ਮੱਝ ਵਿਕਦੀ, ਆਪਾਂ ਮੁੱਲ ਹੀ ਇੱਕ ਪੰਜੀ ਕਰਨਾ ਇਹਦਾ।
ਇੱਕ ਪੰਜੀ ਆ।
ਤੇ ਇਹ ਫਿਰ ਵੀ ਭਾਜੀ ਇੱਕ ਪੰਜੀ ਦੇ ਆਪਾਂ ਇੱਕ ਪੰਜੀ ਚੋਂ ਮਾਨਤਾਨ ਕਰ ਦੇਣੇ ਜੀ ਇਹਦੇ।
ਕਿੰਨੇ ਦੀ ਵੀਰੇ ਹੋ ਜੂ?
ਵੀਹ ਦੀ ਦੇ ਦਈਏ, ਵੀਹ ਦੀ ਮਿਲਣੀ ਮੀਂਹ ਵੀਹ ਦੀ।
ਵੀਹ ਦੀ। ਠੀਕ ਹੈ,
ਮੈਂ ਐਡੀ ਵੱਡੀ ਮੈਂ ਮਿਲਣੀ ਵੀਹ ਦੀ ਕਿਤੇ, ਕਿੱਡੀ ਲੰਮੀ ਮੈਂ ਵੇਖੋ।
ਕਿਆ ਬਾਤ ਹੈ ਜੀ। ਐ ਨਾੜਾਂ ਨੂੜਾਂ ਚੈੱਕ ਕਰੋ ਵੀਰੇ ਪਿੰਡੇ ਦੇ, ਕਿਆ ਬਾਤ ਹੈ ਜੀ।
ਪਤਲੀ ਜੀ ਚਮੜੀ ਕੁਲਜਿੰਦਰ ਭਾਜੀ, ਪਤਲੀ ਜੀ, ਵਜਨ ਬਹੁਤ ਜ਼ਿਆਦਾ ਝੋਟੀ ਦਾ।
ਬਹੁਤ ਵਧੀਆ ਜੀ, ਬਹੁਤ ਸੋਹਣੀ ਝੋਟੀ।
ਇੱਕ ਹਫ਼ਤੇ ਨੂੰ ਸੁੰਦੀ, ਪਿੱਛੇ ਦੀ ਥਣਾਂ ਦੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ, ਭਾਵੇਂ ਕੋਈ ਇੱਥੇ ਆ ਕੇ ਪਾਸ ਕਰ ਲੇ, ਭਾਵੇਂ ਕੋਈ ਮੰਗਾ ਲੇ।
ਤਾਂ ਵੀਰ ਜੀ ਇੱਕ ਵੀਹ ਚੋਂ ਵੀ ਕਰ ਦੋਗੇ ਮਾਨ ਤਾਂ?
ਇੱਕ ਵੀਹ ਚੋਂ ਛੱਡ ਦਾਂਗੇ, ਉਹ ਚੋਂ ਦੋ ਹਜ਼ਾਰ ਛੱਡ ਦਾਂਗੇ, ਅਠਾਰਾਂ ਦੀ, ਅਠਾਰਾਂ ਦੀ।
ਹਾਂਜੀ, ਅਠਾਰਾਂ ਦੀ। ਕਿਆ ਬਾਤ ਆ।
ਤੇ ਬਾਕੀ ਜਿਹੜੀ ਹਾਂ ਨਾ ਕੁਲਜਿੰਦਰ, ਗੱਲ ਹੋਰ ਵੀ ਜੀ, ਕੋਈ ਵੀਰ ਭਰਾ ਫਿਰ ਬਹੁਤੀ ਕਸਾਈ ਨਾ ਕਰੇ, ਆਪਾਂ ਦੇਣ ਵਾਲੀ ਗੱਲ ਕਰ ਦੇਣੀ, ਜਿੰਨੇ ਕਾ ਜੇ ਮੁੱਲ ਦੋ ਹਰਫੀ ਗੱਲ ਕਰ ਦੇਣੀ ਆ।
ਵੇਖੋ ਵੀਰਿਓ। ਹਾਂਜੀ ਹਾਂ ਹਾਂਜੀ,
ਇਹ ਭਾਜੀ ਕੋਈ ਬਹੁਤਾ ਨਾ ਕਹੇ ਵੀ ਮੈਨੂੰ ਇੰਨੇ ਛੱਡ ਦੇ, ਉਹਨੇ ਛੱਡ ਦੇ, ਇੱਕ ਪੰਦਰਾਂ ਦੀ ਝੋਟੀ ਦੇ ਦੇਣੀ ਜੀ।
ਇੱਕ ਪੰਦਰਾਂ ਦੀ। ਕਿਆ ਬਾਤ ਹੈ, ਨਹੀਂ ਮਿਲਦੀ ਵੀਰੇ
ਨਹੀਂ ਜੇ ਮਿਲਣੀ ਕਿਤੇ, ਭਾਵੇਂ ਸਾਰਾ ਬਾਜ਼ਾਰ ਚੈੱਕ ਕਰ ਲਿਓ, ਵੀਡੀਓ ਚੈੱਕ ਕਰ ਲਿਓ। ਐਡਾ ਕੱਦ ਡੱਬ, ਸਾਰੇ ਸਰੀਰ ਤੇ ਨਾੜਾਂ ਬਣੀ, ਕੱਲੀ ਕੱਲੀ ਨਾੜ ਦੇਣੀ ਆ।
ਇੱਕ ਪੰਦਰਾਂ ਦੀ। ਹਾਂ, ਕੱਲੀ ਕੱਲੀ ਨਾੜ ਦੀ ਦੀ ਹੈ ਜੀ।
ਉਹ ਪੂਰੇ ਜਾਲ ਪਏ ਸਾਰੇ ਸਰੀਰ ਤੇ।
ਇੱਕ ਪੰਦਰਾਂ ਦੀ ਹਾਂ ਨਾ, ਹਨਾ ਜੀ?
ਹਾਂ ਨਾ ਇੱਕ ਪੰਦਰਾਂ ਦੀ ਜੇ।
ਕਿਆ ਬਾਤ ਆ। ਇੱਕ ਮਾੜਾ ਜਿਹਾ ਤੋਰਾ ਵਿਖਾਈਏ ਇਹਦਾ ਵੀਰ ਜੀ।
ਲਓ ਜੀ, ਲਓ ਤੋਰਾ ਤੇ
ਤਾਂ ਵੇਖੋ ਵੀਰੇ, ਰੇਟ ਚੈੱਕ ਕਰ ਲਓ, ਇੱਕ ਪੰਦਰਾਂ ਦੀ, ਫੁੱਲ ਕੱਦ ਵਜਨ, ਵੱਡੇ ਪੱਲੇ 'ਚ, ਐ ਸਿੰਗ ਸੁੰਗ ਚੰਗਾ ਲੱਗਿਆ, ਬਹੁਤ ਸੋਹਣੀ ਝੋਟੀ ਆ ਜੀ।
ਬਹੁਤ ਕਮਾਲ ਦੀ ਝੋਟੀ।
ਵੇਖੋ ਵੀਰਿਓ, ਕਿਆ ਬਾਤ ਆ ਜੀ। ਤਾਂ ਇੱਕ ਹਫਤਾ ਜੇ ਬਾਕੀ ਆ, ਬਣੂ ਬਹੁਤ। ਕਮਾ ਲਓ ਜੀ,
ਇਹ ਬਹੁਤ ਵੱਡਾ ਵਜਨ ਬਹੁਤ ਜ਼ਿਆਦਾ ਵਾ।
ਵਜਨ ਬਹੁਤ ਆ ਜੀ।
ਫਿਰ ਸਿੰਗ ਦੀ ਕੁਆਲਿਟੀ ਵੇਖੋ, ਸਕਿਨ ਵੇਖੋ ਇਹਦੀ।
ਬਿਲਕੁਲ
ਇੱਕ ਪੰਦਰਾਂ ਕਿੱਥੋਂ ਮਿਲਦੀ, ਪਰ ਨਹੀਂ ਆਪਾਂ ਦੇਣ ਵਾਲੀ ਗੱਲ ਕਰ ਰਹੇ, ਕੋਈ ਹੋਰ ਲਾਵਾਂਗੇ।
ਬਿਲਕੁਲ ਬਿਲਕੁਲ। ਬੰਦ। ਇੱਕ ਪੰਦਰਾਂ, ਠੀਕ ਆ ਜੀ। ਬਾਕੀ ਛੋਟ ਛੱਪਾ ਹੋ ਜੂ ਫੋਨ ਲਾਉਣ, ਹਨਾ ਜੀ?
ਆਪੇ ਥੋੜਾ ਬਹੁਤਾ, ਜ਼ਿਆਦਾ ਨਹੀਂ, ਥੋੜਾ ਬਹੁਤਾ ਹੋਊਗਾ, ਜ਼ਿਆਦਾ ਨਹੀਂ, ਕਿਉਂਕਿ ਬਿਲਕੁਲ ਰੇਟ ਹੀ ਬਿਲਕੁਲ ਥੱਲੇ ਕਰਕੇ ਦੱਸਤਾ, ਬਿਲਕੁਲ ਛੋਟਾ ਹੀ ਰੇਟ ਕਰਤਾ ਵਾ।
ਬਿਲਕੁਲ ਬਿਲਕੁਲ, ਨਹੀਂ ਨਹੀਂ ਬਿਲਕੁਲ ਵੀਰੇ ਨੋਰਮਲ ਆ। ਹੁਣ ਕਿੱਡੀ ਕਿੱਡੀ ਝੋਟੀ ਮੈਂ ਜੋ ਮਰਜ਼ੀ ਮੰਗ ਲਓ, ਹਨਾ, ਪਰ ਇਹ ਵੀ ਨੋਰਮਲ ਆ।
ਹਾਂਜੀ, ਡੇਢ ਦੀ ਵਿਕਦੀ ਆ, ਵੇਚਣ ਵਾਲੇ ਨੂੰ ਪੈਂਤੀ ਦੀ, ਚਾਲੀ ਦੀ, ਡੇਢ ਦੀ ਵੇਚ ਲੈਂਦੇ ਆ, ਪਰ ਆਪਾਂ ਕੋਈ ਗੱਲ ਨਹੀਂ, ਲਾਲਚ ਨਹੀਂ ਕੋਈ ਵੀ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਬਿਲਕੁਲ। ਹਾਂ, ਇੱਕ ਪੰਦਰਾਂ।
ਹਾਂਜੀ ਹਾਂਜੀ। ਆ ਇਹ ਜੇ ਕਿ ਸੂਈ ਆ ਗਈ ਚਾਰ ਪੰਜ ਦਿਨ ਦੀ, ਬਹੁਤ ਵੱਡੀ ਝੋਟੀ ਹੈ ਜੀ ਇਹ ਵੀ।
ਤੀਜੇ ਨੰਬਰ ਤੇ ਹੈਗੀ ਜੀ ਝੋਟੀ, ਚਾਰ ਪੰਜ ਦਿਨ ਦੀ ਸੂਈ, ਚੰਗਾ ਚਗਾਠਾ ਚਗੂਠਾ ਲੱਗਿਆ ਜੀ,
ਥਣ ਭਾਂਡੇ ਦੀ ਸਾਫ਼, ਬਹੁਤ ਚੰਗੀ, ਚਗਾਠਾ ਵੇਖੋ ਕਿੱਡਾ ਪਿੱਛੋਂ ਸੋਹਣਾ ਵਾ।
ਸੋਹਣੀ ਝੋਟੀ ਆ ਗਈ ਜੀ।
ਤੇ ਤੁਸੀਂ ਇਹਦਾ ਜਦੋਂ ਮੁੱਲ ਵੇਖਿਆ, ਤੁਸੀਂ ਹੈਰਾਨ ਰਹੇ ਨਾ ਵੀ ਐਡਾ ਨਿੱਕੇ ਜਿਹੇ ਮੁੱਲ ਨਾਲ ਦੇਤੀ ਏਡੀ ਵੱਡੀ ਮੱਝ।
ਅੱਛਾ ਜੀ,
ਇਹ ਕੁਲਜਿੰਦਰ ਜੀ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ, ਇਹ ਤਾਂ ਹੁਣ ਨੌ ਹੋ ਜੇ, ਦਸ ਹੋ ਜੇ, ਨੌ ਤੁਸੀਂ ਨੌ ਹੀ ਗਿਣੋ।
ਹਾਂਜੀ, ਐ ਨੌ ਹੀ ਗਿਣਨੇ ਹਨਾ।
ਹਾਂ, ਤਾਜ਼ੀ ਸੂਈ ਹੈ, ਚਾਰ ਪੰਜ ਦਿਨ ਦੀ, ਤੇ ਨੌ ਕਿਲੋ ਹੁਣ ਵੀ ਹੈਗਾ ਜੀ।
ਬਿਲ ਬਿਲਕੁਲ। ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਕੱਟੀ ਆ ਜੀ, ਇਹ ਕੱਟੀ ਜੀ ਇਹਦੇ ਮਗਰ ਕੱਟੀ।
ਇਹ ਆ ਗਈ ਕੱਟੀ। ਠੀਕ ਹੈ, ਵੇਖੋ ਵੀਰੇ, ਆ ਕੱਟੀ ਆ ਗਈ ਹੈ ਮਗਰ ਇਹਦੇ।
ਕੱਟੀ ਆ, ਦੁੱਧ ਪੀ ਕੇ ਰੱਜ ਕੇ ਸੁੱਤੀ ਮਜਨਾ, ਵੇਖ ਲਓ। ਹਾਂ, ਆ ਦੁੱਧ ਪੀ ਕੇ ਸੁੱਤੀ ਹੈ ਮਜਨਾ।
ਬਿਲਕੁਲ ਬਿਲਕੁਲ, ਸੋਹਣਾ ਬੱਚਾ ਆ ਗਿਆ ਮਗਰ, ਹਨਾ, ਚੰਗੇ ਸੀਮਨ ਦਾ ਜੀ। ਤਾਂ ਇਹ ਵੀ ਕੱਦ ਕਾਠ ਵਾਲੀ ਵੱਡੀ ਝੋਟੀ ਆ ਗਈ, ਹਨਾ ਜੀ।
ਬਹੁਤ ਵੱਡੀ ਜੀ, ਕੱਦ ਕਿੱਡਾ ਪਿੱਛੋਂ ਬੜਾ ਪੁੱਠਾ, ਬਹੁਤ ਸੋਹਣਾ ਵਾ, ਰੰਗ ਇਹਦਾ ਬਹੁਤ ਸੋਹਣਾ।
ਬਿਲਕੁਲ ਬਿਲਕੁਲ।
ਭਾਈ ਤੁਹਾਨੂੰ ਪਹਿਲਾਂ ਦੱਸਿਆ ਵੀ ਪਸ਼ੂ ਚੰਗਾ ਲੈਣਾ, ਮਾੜਾ ਪਸ਼ੂ ਨਹੀਂ ਲੈਣਾ। ਫਿਰ ਉਹ ਹੀ ਭਲੀ ਮਾਨਸ ਮੱਝ।
ਵੀਰ ਜੀ ਤੋਰਾ ਵਿਖਾਈਏ ਤਾਂ।
ਜ਼ਰੂਰ ਜੀ ਜ਼ਰੂਰ।
ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ, ਸੋਹਣੀ ਝੋਟੀ ਆ ਗਈ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ।
ਹਾਂ, ਦੁੱਧ ਇਹ ਵੀ ਬਹੁਤਾ ਨਹੀਂ ਤੇ ਬਾਰਾਂ ਕਿਲੋ ਵੀ ਦੇਈ ਜਾਊਗੀ।
ਬਿਲਕੁਲ, ਵੇਖੋ ਵੀਰੇ, ਬਾਰਾਂ ਲੀਟਰ ਦੇ ਕਰੀਬ ਵੀਰ ਕਹਿੰਦਾ ਦੁੱਧ ਭਰ ਜੂਗੀ। ਹਜੇ ਨੌ ਕਿਲੋ ਹੁਣ ਸਟਾਰਟਿੰਗ ਹਨੇ।
ਹਾਂਜੀ, ਸਟਾਰਟਿੰਗ ਨੌ ਕਿਲੋ, ਚਾਰ ਪੰਜ ਦਿਨ ਦੀ ਸੂਈ ਆ।
ਠੀਕ ਹੈ ਜੀ, ਕਮਾ ਲਓ ਵਿੱਚ। ਤਾਂ ਵੇਖੋ ਵੀਰੇ, ਪਲੀ ਜੁੜੀ ਫੁੱਲ ਆ, ਐ ਸਿੰਗ ਸੁੰਗ ਚੰਗਾ ਲੱਗਿਆ।
ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਤਾਂ ਵੀਰ ਜੀ ਚਵਾ ਇੱਕ ਨੰਬਰ।
ਚਵਾ ਭਾਈ ਲਾ ਕੇ ਵਿਖਾ ਦੀ, ਬੱਚਾ ਬਹੁਤ ਚੰਗਾ ਚਵਾ।
ਹਾਂ, ਲਾ ਦਿਓ ਬੱਚਾ, ਲਾ ਦਿਓ।
ਆਲ ਬੱਚਾ ਲਾ, ਬਹੁਤ ਚਵਾ ਬਹੁਤ ਭੋਲਾ।
ਠੀਕ ਹੈ। ਵੇਖੋ ਵੀਰੇ, ਮਗਰ ਵੀ ਕੱਟੀ ਆ ਗਈ ਹੈ ਚੰਗੇ ਸੀਮਨ ਦੀ। ਬਾਕੀ ਵੀਰ ਕਹਿੰਦਾ ਧਾਰਾਂ ਮਾਰ ਕੇ ਇਹਦੇ ਵਿਖਾ ਦਿੰਦੇ ਆ ਜੀ। ਠੀਕ।
ਉਹ ਮੈਂ ਦਾ ਚਵਾ ਬੜਾ ਨਿੱਚੇ ਆ ਗਈ।
ਤਾਂ ਵੇਖੋ ਵੀਰਿਓ, ਮਗਰ ਵੀ ਕੱਟੀ ਆ ਚੰਗੇ ਸੀਮਨ ਦੀ, ਐ ਲੰਮੀ ਬੂਥੀ ਦੀ ਝੋਟੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਲੈ ਭਾਜੀ ਆ ਗਈ ਆ ਜੀ, ਆ ਗਈ ਆ।
ਆ ਗਈ ਜੀ, ਬੰਦ ਬੱਚੇ। ਵੇਖੋ ਵੀਰਿਓ, ਥਣ ਥੁਣ ਬੜਾ ਪਿਆਰਾ ਕੱਢਿਆ ਪਸਮ ਕੇ ਜੀ।
ਆਹ ਵੇਖੋ ਕਿੱਡਾ ਚੰਗਾ ਵਾ ਜੀ।
ਬਾਕੀ ਧਾਰਾਂ ਮਾਰ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ।
ਚਵਾਈ ਬਹੁਤ ਦੋਵਾਂ ਮੱਝਾਂ ਦੀ ਇੱਕ ਦੂਜੀ ਤੋਂ ਵੱਧ ਤੋਂ ਵੱਧ ਆ।
ਠੀਕ ਆ ਜੀ,
ਉਹ ਦੂਜੀ ਪਹਿਲੀ ਜਿਹੜੀ ਮੱਝ ਬੱਚਾ ਲਾਇਆ ਉਹ ਵੀ ਚਵਾਈ ਬਹੁਤ ਚੰਗੀ, ਇਹਦੀ ਵੀ ਬਹੁਤ ਚੰਗੀ ਭਾਈ ਚਵਾਈ। ਥਣ ਨੀ ਭਾਈ ਬਹੁਤ ਚੰਗਾ, ਥਣ ਬਹੁਤ ਚੰਗਾ ਤੇ ਚਵਾਈ ਆਪੇ ਚੰਗੀ ਹੋਣੀ ਹੈ
ਠੀਕ। ਥਣ ਬੜਾ ਪਿਆਰਾ ਲੱਗਿਆ। ਬਿਲਕੁਲ ਬਿਲਕੁਲ
ਭਾਈ। ਚਵਾਈ ਦਾ ਡੰਗਰ ਹੁੰਦਾ, ਚਵਾਈ ਚੰਗੀ ਤੇ ਚਲੋ ਦੁੱਧ ਵੀ ਘੁੱਟ ਦਊਗਾ ਤੇ ਦੁੱਧ ਦੇ ਲੋਕਾਂ ਪੈਸੇ ਖਰਚਣੇ ਆ।
ਬਿਲਕੁਲ ਬਿਲਕੁਲ ਬਿਲਕੁਲ
ਵੱਡੀਆਂ ਮੱਝਾਂ ਨੇ ਦੁੱਧ ਚੰਗਾ ਦੇਣਗੀਆਂ, ਨਿੱਕੇ ਨਿੱਕੇ ਮੱਝਾਂ ਨੇ ਦੁੱਧ ਵੀ ਫਿਰ ਓਨਾ ਕੀ ਦੇਣਾ ਵਾ ਨਾ।
ਬਿਲਕੁਲ। ਕੱਦ ਕਾਠ ਵਾਲੀ ਆ, ਦੁੱਧ ਤਾਂ ਇਹਨੇ ਭਰਨਾ ਵੀਰ ਜੀ, ਹਨਾ।
ਵੇਖੋ ਕੁਲਜਿੰਦਰ ਜੀ ਦਾ ਚਵਾ, ਇਹ ਮਜ਼ਾ ਆਉਂਦਾ ਚੋਣ ਦਾ। ਵੇਖੋ
ਕੀ ਬਾਤ।
ਆਹ ਪੂਛ ਅੱਗੇ ਇਹਦੇ ਆ ਜਾਂਦੀ ਆ।
ਹਾਂਜੀ ਹਾਂਜੀ।
ਇਹ ਇੱਧਰੋਂ ਦਿਖਾ ਦਿਓ, ਇੱਧਰੋਂ ਦਿਖਾ ਦਿਓ, ਇੱਧਰ ਜੀ ਇਹ ਪੂਛ ਅੱਗੇ ਨਹੀਂ, ਇੱਧਰ ਦਿਖਾ ਦਿਓ। ਆਹ ਵੇਖੋ ਜੀ,
ਵੇਖੋ ਵੀਰੇ, ਚੈੱਕ ਕਰ ਲਓ ਚਵਾ। ਠੀਕ ਹੈ ਜੀ, ਅਗਲੇ ਥਣਾਂ ਦਾ ਕਰ ਦਿਓ।
ਆਹ ਜੀ ਅਗਲੇ ਦਾ ਵੀ ਵੇਖੋ, ਚਵਾ ਬਹੁਤ ਚੰਗਾ,
ਚਵਾ ਸੋਹਣਾ ਲੱਗਿਆ ਹਨਾ, ਮੋਟੀ ਧਾਰੇ ਦੀ ਵੀ। ਠੀਕ ਠੀਕ ਹੈ ਵੀਰ ਜੀ।
ਬਹੁਤ ਪੋਲੀ ਤੇ ਬੜੀ ਮੋਟੀ ਪੋਲੀ ਤੇ ਮੋਟੀ ਤਾਰ ਕਰੀ ਜੀ ਕਰਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਚਵਾਈ ਦਾ ਨਹੀਂ ਆਪਣਾ ਡੰਗਰ ਗਲਤ ਹੋਊਗਾ ਕੋਈ ਵੀ, ਬਿਲਕੁਲ ਚਵਾਈ ਦਾ ਵਧੀਆ ਡੰਗਰ ਹੋਊਗਾ ਭਾਈ।
ਚਵਾਈ ਇੱਕ ਨੰਬਰ ਲੱਗੀ, ਭੋਲੀ ਹੈ ਨਾ ਜੀ। ਤਾਂ ਬਾਕੀ ਵੀਰ ਜੀ ਇਹਦੇ ਬਾਰੇ ਮੁੱਲ ਦੀ ਗੱਲ ਕਰਦੇ ਹਾਂ ਵੀਰ ਹੋਣਾ ਕੋਲੇ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਤਾਂ ਵੀਰ ਜੀ ਜੇ ਬਾਜ਼ਾਰ ਵੱਲ ਵੇਖੀਏ ਫਿਰ ਤੇ ਤਾਂ ਇੱਕ ਪੰਦਰਾਂ ਵੀਹ ਜਿੰਨਾ ਮਰਜ਼ੀ ਮੰਗੋ ਜਾਇਜ਼ ਆ।
ਹਾਂਜੀ, ਬਿਲਕੁਲ ਬਿਲਕੁਲ।
ਮੈਂ ਛੋਟਾ ਜਿਹਾ ਮੁੱਲ ਰੱਖਿਆ, ਇੱਕੋ ਹੀ ਲੱਖ ਰੁਪਈਆ ਮੁੱਲ ਕਰਨਾ ਇਹਦਾ।
ਇੱਕ ਲੱਖ, ਕਿਆ ਬਾਤ ਹੈ, ਮਾਨਦਾਨ ਹੋ ਜੂ।
ਇਹ ਇੱਕ ਲੱਖ ਚ ਮਾਨਤਾਨ ਹੋ ਜਾਣਾ ਜੀ। ਹਾਂਜੀ ਹਾਂਜੀ, ਉਹ 'ਚ ਹੀ ਹੋ ਜਾਊਗਾ ਜੀ।
ਕਿਆ ਬਾਤ ਹੈ। ਕਿੰਨੇ ਦੀ ਵੀਰ ਜੀ?
ਭਾਜੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਬਾਰਾਂ ਬਾਰਾਂ ਤਰਿਆਨਵੇਂ ਦੀ, ਹੋਰ ਹਜ਼ਾਰ ਛੱਡ ਦੋ, ਬਾਨਵੇਂ ਦੀ ਦੇ ਦਾਂਗੇ।
ਦੋ ਛੱਡ ਦਿਓ, ਹਾਂ ਨਾ ਤਰਿਆਨਵੇਂ ਦੀ। ਹਾਂਜੀ, ਬਾਨਵੇਂ ਦੀ। ਕਿਆ ਬਾਤ ਹੈ।
ਉਹ ਵੀਰ ਭਰਾ ਕੋ ਫੋਨ ਆਵੇ ਮਾਨਤਾਨ ਵੀ ਕਰਾਂਗੇ।
ਵੱਡੀ ਝੋਟੀ ਆ ਵੀਰੇ, ਉਹ ਕੱਦ ਕਾਠ ਵਾਲੀ ਆ। ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ ਵਾ। ਇੱਕ ਵੀਰ ਜੀ ਤੋਰਾ ਵਿਖਾ ਦਈਏ ਝੋਟੀ ਦਾ।
ਬਹੁਤ ਚੰਗੀ ਭਾਜੀ, ਲਓ ਜੀ ਲਓ ਜੀ ਲਓ ਜੀ।
ਵੇਖੋ ਵੀਰੇ, ਕੱਦ ਕਾਠ ਵਾਲੀ, ਤਾਜੀ ਸੂਈ, ਮਗਰ ਵੀ ਕੱਟੀ ਆ ਗਈ ਆ ਚੰਗੇ ਸੀਮਨ ਦੀ।
ਮਗਰ ਵੀ ਕੱਟੀ ਜੀ ਤੇਰਾਂ ਤੇਰਾਂ ਕਿੱਲੋ ਵਾਲੀ ਮੱਝ ਆ, ਬਾਨਵੇਂ ਦੀ ਫਿਰ ਵੀ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਦੀ ਕੋਈ ਨਹੀਂ, ਬਿਲਕੁਲ।
ਤਾਂ ਬਾਨਵੇਂ ਦੀ ਹੋ ਜੂ ਹਨਾ ਜੀ, ਮਾਨਤਨ ਹੋ ਜੂ। ਠੀਕ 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 ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ ਲੇਵਾ, ਥਣ ਦੀ ਕੁਆਲਿਟੀ ਚੈੱਕ ਕਰ ਲਓ ਤੇ ਚਵਾ ਇੱਕ ਨੰਬਰ ਲੱਗਿਆ। ਕਮਾ ਲਓ ਜੀ।
ਵੱਡੀ ਮੱਝ ਜੀ ਵੱਡੀ।
ਠੀਕ ਹੈ।
ਸਾਰਾ ਕੰਮ ਕਰਦੀ।
ਤਾਂ ਵੇਖੋ ਵੀਰੇ, ਸੋਹਣੀ ਝੋਟੀ ਕੱਦ ਕਾਠ ਵਾਲੀ, ਬਾਨਵੇਂ ਦੀ ਵੀਰ ਕਹਿੰਦਾ ਹੋ ਜੂ। ਤਾਂ ਬਾਕੀ ਵੀਰ ਜੀ ਛੋਟ ਛੱਪਾ ਕਰ ਦਿਓ, ਕੋਈ ਵੀਰ ਫੋਨ ਲਾਊਗਾ, ਹਨਾ ਵੀਰ ਜੀ?
ਹਾਂਜੀ ਹਾਂਜੀ।
ਤਾਂ ਰੇਟ ਵੀਰ ਦੇ ਜਾਇਜ਼ ਆ ਵੀਰਿਓ, ਪਸ਼ੂ ਸੋਹਣੇ ਆ, ਸਾਫ ਸੁਥਰੇ ਆ, ਨਸਲ ਦੇ ਆ, ਐ ਕੱਦ ਕਾਠ ਵਾਲੇ ਪਸ਼ੂ ਨੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਮਾਨ ਤਾਨ।
ਆ ਵੇਖੋ ਜੀ, ਜਾਂ ਪੀੜ੍ਹੀ ਦੇ ਪਾਵੇ ਇਹਨਾਂ ਨੂੰ ਆਂਦੇ ਜੀ, ਵੇਖੋ ਜੀ, ਆ ਵੇਖੋ।
ਬਿਲਕੁਲ ਬਿਲਕੁਲ।
ਕਿੱਥੇ ਕਿੱਥੇ ਲੱਗਦਾ ਭਾਜੀ, ਫਿਰ ਧਾਰ ਤੁਹਾਨੂੰ ਵਿਖਾਈ ਆ।
ਬਿਲਕੁਲ।
ਕਿੱਡੀ ਕਿੱਡੀ ਮੋਟੀ ਆ।
ਐ ਪੂਰਾ ਡਾਡਾ ਚਵਾ ਲੱਗਿਆ ਜੀ।
ਫਿਰ ਹੁਣ ਡਰ ਨਾ ਜਾਵੇ ਤੇ ਨਹੀਂ ਤੇ ਅੱਗੇ ਵੇਖੋ ਆ ਕਿੱਡਾ, ਆ ਵੇਖੋ, ਆ ਵੇਖੋ ਜੀ।
ਬਿਲਕੁਲ, ਕੀ ਬਾਤ ਹੈ ਜੀ, ਬਹੁਤ ਸੋਹਣਾ ਚਵਾ ਲੱਗਿਆ ਵੀਰ ਜੀ।
ਆਹ ਵੇਖੋ। ਚਵਾਈ ਝੋਟੀ।
ਤਾਂ ਬਾਕੀ ਕੋਈ ਫੋਨ ਲਾਵੇ, ਛੋਟ ਛੱਪਾ ਹੋ ਜੂ। ਤਾਂ ਇਹੋ ਬੇਨਤੀ ਹੈ ਵੀਰਾਂ ਨੂੰ, ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਆਪਣਾ ਐਡਰੈਸ ਇੱਕ ਵਾਰੀ ਦੱਸਿਓ ਜੀ।
ਐਡਰੈਸ ਜੀ, ਨਾਮ ਸੋਨੂ ਸੀੜਾ।
ਹਾਂਜੀ।
ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਤੇ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਅਠਵੰਜਾ ਚੁਰੰਜਾ ਅੱਠ ਸਤਵੰਜਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।